ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਕਰਨਾਲ ਬੀਜ ਸੈਂਟਰ ਹੈ, ਯਾਨੀ ਕਿ Indian Institute of Wheat and Barley Research Centre ਹੈ, ਉਹਨਾਂ ਵੱਲੋਂ ਜੋ ਅਗਲੀ ਫਸਲ ਵਾਸਤੇ, ਯਾਨੀ ਕਿ ਕਣਕ ਦੇ ਬੀਜ ਦੀ ਵਿਕਰੀ ਵਾਸਤੇ ਪੋਰਟਲ ਜੋ ਅੱਜ ਤੋਂ ਬਾਰਾਂ ਵਜੇ ਤੋਂ ਖੋਲ੍ਹਿਆ ਜਾਏਗਾ, ਤੇ ਜਿਹੜੇ ਮੇਰੇ ਕਿਸਾਨ ਵੀਰ ਕਣਕ ਦਾ ਨਵਾਂ ਬੀਜ ਲੈਣਾ ਚਾਹੁੰਦੇ ਨੇ, ਨਵੀਆਂ ਕਿਸਮਾਂ ਲੈਣਾ ਚਾਹੁੰਦੇ ਨੇ, ਉਹ ਇਸ ਪੋਰਟਲ ਤੇ ਜਾ ਕੇ ਆਪਦਾ ਰਜਿਸਟ੍ਰੇਸ਼ਨ ਕਰਵਾ ਕੇ ਉੱਥੋਂ ਬੀਜ ਜੋ ਉਪਲਬਧ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ, ਉੱਥੋਂ ਬੀਜ ਪ੍ਰਾਪਤ ਕਰ ਸਕਦੇ ਨੇ। ਤੇ ਉਸ ਦੇ ਲਈ ਪਹਿਲੇ ਤੁਹਾਨੂੰ ਇਹਦਾ ਰਜਿਸਟ੍ਰੇਸ਼ਨ ਕਰਵਾਉਣਾ ਪਏਗਾ। ਕਿਵੇਂ ਉਹ ਰਜਿਸਟ੍ਰੇਸ਼ਨ ਕਰਨਾ ਤੇ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਉੱਥੇ ਮਿਲਣਗੀਆਂ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜਿਵੇਂ ਹੀ ਤੁਸੀਂ ਪੋਰਟਲ ਤੇ ਪਹੁੰਚੋਗੇ, ਇੱਥੇ ਪਹਿਲੇ ਆਪਾਂ ਜੋ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਦੇ ਬੀਜ ਮਿਲਣਗੇ ਉਹਦੇ ਤੇ ਜਾਣਕਾਰੀ ਲੈ ਲੈਂਦੇ ਹਾਂ। ਉਸ ਤੋਂ ਬਾਅਦ ਕਿਵੇਂ ਰਜਿਸਟ੍ਰੇਸ਼ਨ ਕਰਨਾ, ਉਹ ਪੂਰੀ ਪ੍ਰੋਸੈਸ ਤੁਹਾਨੂੰ ਚੰਗੀ ਤਰ੍ਹਾਂ ਇਸ ਵੀਡੀਓ 'ਚ ਸਮਝਾਵਾਂਗੇ। ਤੇ ਇਸ ਤੇ ਆਪਾਂ ਦੇਖ ਸਕਦੇ ਹਾਂ ਜੋ ਮੇਨ ਮੇਨ ਵੈਰਾਈਟੀਆਂ ਨੇ। ਸਭ ਤੋਂ ਪਹਿਲੇ D V W ਤਿੰਨ ਸੌ ਸੱਤਰ ਇੱਥੋਂ ਮਿਲੇਗੀ, D V W ਤਿੰਨ ਸੌ ਇਕਹੱਤਰ, D V W ਤਿੰਨ ਸੌ ਬਹੱਤਰ, D V W ਤਿੰਨ ਸੌ ਸਤਾਈ, D V W ਤਿੰਨ ਸੌ ਬੱਤੀ ਦਾ ਬੀਜ ਵੀ ਮਿਲੇਗਾ, D V W ਤਿੰਨ ਸੌ ਤਿੰਨ, ਇੱਕ ਸੌ ਸਤਾਸੀ, ਦੋ ਸੌ ਬਾਈ, ਇੱਕ ਸੌ ਸਤਾਸੀ, D V W ਦੋ ਸੌ ਛਿਆਨਵੇਂ, ਇੱਕ ਸੌ ਸਤਾਸੀ D V W ਕਰਨ ਵੰਦਨਾ ਤੇ D V W ਤਿੰਨ ਸੌ ਸਤੱਤਰ, ਤੇ ਇਹਦੇ ਇਸ ਤੋਂ ਬਾਅਦ D V W ਤਿੰਨ ਸੌ ਤਿੰਨ, ਤੇ ਆਹ ਹੋਰ ਵੈਰਾਈਟੀਆਂ ਤੁਸੀਂ D V W ਪਚਵੰਜਾ, D V W ਤਿੰਨ ਸੌ ਉਣਾਹਠ, D V W ਸਤਵੰਜਾ, D V W ਤਿੰਨ ਸੌ ਸਤਵੰਜਾ, ਇਹ ਸਾਰੀਆਂ ਵੈਰਾਈਟੀਆਂ ਤੁਹਾਨੂੰ ਇਸ ਪੋਰਟਲ ਤੇ ਮਿਲ ਜਾਣਗੀਆਂ। ਇਹਦੀ ਤੁਸੀਂ ਬੁਕਿੰਗ ਕਰਵਾ ਕੇ ਇਹ ਵੈਰਾਈਟੀਆਂ ਦੇ ਬੀਜ ਤੁਸੀਂ ਇੱਥੋਂ ਲੈ ਸਕਦੇ ਹੋ। ਤੋ ਇਸ ਇਸ ਤੋਂ ਬਾਅਦ ਬੁਕਿੰਗ ਕਿਵੇਂ ਕਰਨੀ ਹੈ, ਉਹਦੇ ਤੇ ਆਉਣੇ ਆ ਆਪਾਂ। ਪੋਰਟਲ ਖੁੱਲ੍ਹੇਗਾ, ਤੁਸੀਂ ਵੈਬਸਾਈਟ ਤੁਹਾਨੂੰ ਦੱਸ ਦਿੰਦੇ ਆ, I I W B R dot O R G dot in ਤੇ ਜਾਣਾ, ਤੇ ਇਹਦੇ ਤੇ ਪੋਰਟਲ ਤੇ ਤੁਸੀਂ ਜੋ ਮੋਬਾਈਲ ਨੰਬਰ ਤੇ O T P ਆਏਗਾ, ਉਹ ਮੋਬਾਈਲ ਨੰਬਰ ਸਹੀ ਭਰਨਾ, ਸਹੀ ਅਟੈ O T P mobile ਦੇ ਨਾਲ ਹੀ ਆਧਾਰ ਕਾਰਡ ਅਟੈਚ ਹੈ ਤੇ ਉਹਦੇ ਨਾਲ ਹੀ ਤੁਹਾਡਾ ਪੋਰਟਲ ਖੁੱਲ੍ਹੇਗਾ, ਉਹੀ ਲਿੰਕ ਇਹਦੇ ਤੇ ਹੋਏਗਾ। ਸੋ ਆ ਵੈਬਸਾਈਟ I I W B R dot O R G dot in ਤੇ ਜਾ ਕੇ ਤੁਸੀਂ ਇਹ ਸੀਡ ਪੋਰਟਲ ਨੂੰ ਓਕੇ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆ ਰਜਿਸਟ੍ਰੇਸ਼ਨ ਤੇ ਤੁਸੀਂ ਕਲਿੱਕ ਕਰਨਾ। ਰਜਿਸਟ੍ਰੇਸ਼ਨ ਤੋਂ ਬਾਅਦ ਤੁਸੀਂ ਆਪਦੀ ਸਾਰੀ ਡਿਟੇਲ ਜੋ ਵੀ ਸਕਰੀਨ ਤੇ ਆ ਰਹੀ ਹੈ, ਇਹ ਬਾਰਾਂ ਵਜੇ ਜੋ ਪੋਰਟਲ ਖੁੱਲ੍ਹੇਗਾ, ਪਰ ਇਹਦਾ ਇੱਕ ਡੈਮੋ ਡਾਕੂਮੈਂਟ ਆਪਣੇ ਕੋਲ ਹੈਗਾ, ਉਹ ਤੁਹਾਨੂੰ ਦਿਖਾ ਦਿੰਦੇ ਆ, ਜਿਹਦੇ ਨਾਲ ਤੁਹਾਨੂੰ ਫੋਰਮ ਭਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸੋ ਸਭ ਤੋਂ ਪਹਿਲੇ ਜੇ ਤੁਸੀਂ ਪੋਰਟਲ ਖੋਲੋਗੇ ਤਾਂ ਤੁਹਾਡੀ ਸਕਰੀਨ ਦੇ ਉੱਪਰ ਜੋ ਇਦਾਂ ਦੀ ਜਾਣਕਾਰੀ ਆਏਗੀ। ਇਹਦੇ ਤੇ ਤੁਸੀਂ ਆਪਦਾ ਨਾਮ, ਮੋਬਾਈਲ ਨੰਬਰ ਭਰ ਕੇ, ਯਾਦ ਰੱਖਿਓ ਮੋਬਾਈਲ ਨੰਬਰ ਬਿਲਕੁਲ ਸਹੀ ਭਰਨਾ। ਉਸ ਤੋਂ ਬਾਅਦ ਆਪਦਾ ਆਧਾਰ ਨੰਬਰ ਤੁਸੀਂ ਇਹ ਇਸ ਦੇ ਉੱਪਰ ਭਰਨਾ। ਫਿਰ ਆਪਦਾ ਕਿੱਥੋਂ ਆਏ ਹੋ, ਜਿਹੜਾ ਸਟੇਟ ਹੈ ਉਹ, ਜ਼ਿਲ੍ਹਾ, ਸਾਰਾ ਪਿੰਨ ਕੋਡ, ਸਾਰੀ ਜੋ ਜਾਣਕਾਰੀ ਇਹਦੇ ਉੱਪਰ ਹੋਏਗੀ ਉਹ ਸਾਰੀ ਜਾਣਕਾਰੀ ਭਰ ਕੇ ਤੁਸੀਂ ਇਹਨੂੰ ਰਜਿਸਟਰ ਕਰ ਸਕਦੇ ਹੋ। ਉਸ ਤੋਂ ਬਾਅਦ ਬੁਕਿੰਗ ਡਿਟੇਲ ਇਸ ਦੇ ਉੱਪਰ ਸ਼ੋ ਹੋ ਜਾਣਗੀਆਂ ਤੇ ਆਹ ਪੋਰਟਲ ਜਦੋਂ ਪੋਰਟਲ ਖੁੱਲ੍ਹ ਗਿਆ ਉਦੋਂ ਇਦਾਂ ਦਾ ਪੋਰਟਲ ਦਿਖੇਗਾ ਤੇ ਕਿਹੜੀ ਵੈਰਾਈਟੀ ਤੁਸੀਂ ਲੈਣੀ ਹੈ, ਵੈਰਾਈਟੀ ਸਿਲੈਕਟ ਕਰਕੇ ਤੇ ਉਹਦੀ ਕਿੰਨੀ ਕੁਆਂਟਿਟੀ ਲੈਣੀ ਹੈ, ਯਾਨੀ ਕਿ ਕਿੰਨੇ ਬੈਗ ਤੁਸੀਂ ਲੈਣੇ ਨੇ, ਉਹ ਸਾਰੀ ਡਿਟੇਲ ਤੁਸੀਂ ਇਸ ਤੋਂ ਸਿਲੈਕਟ ਕਰ ਸਕਦੇ ਹੋ। ਫਿਰ ਜਿੱਦਾਂ ਹੀ ਜੋ ਤੁਹਾਡਾ ਇਹਦੇ ਰਜਿਸਟਰ ਕਰੋਗੇ ਤੇ ਨਾਲ ਦੀ ਨਾਲ ਤੁਹਾਡਾ ਇਹਦੇ ਤੇ ਨੰਬਰ ਲੱਗ ਜਾਏਗਾ। ਜਦੋਂ ਤੁਹਾਡਾ ਬੀਜ ਅਵੇਲੇਬਲ ਹੋਏਗਾ, ਕਿਹੜੀ ਤਰੀਕ ਨੂੰ ਤੁਸੀਂ ਆਉਣਾ ਬੀਜ ਲੈਣ, ਉਹ ਤੁਸੀਂ ਮੋਬਾਈਲ ਤੇ ਤੁਹਾਡੇ ਮੈਸੇਜ ਆ ਜਾਏਗਾ। ਪਹਿਲੇ ਰਜਿਸਟ੍ਰੇਸ਼ਨ ਦਾ ਮੈਸੇਜ ਆਏਗਾ, ਉਸ ਤੋਂ ਬਾਅਦ ਜਦੋਂ ਬੀਜ ਅਵੇਲੇਬਲ ਹੋਏਗਾ ਉਹਦਾ ਮੈਸੇਜ ਵੀ ਤੁਹਾਡੇ ਮੋਬਾਈਲ ਨੰਬਰ ਤੇ ਆਏਗਾ। ਸੋ ਸਾਰੀਆਂ ਚੀਜ਼ਾਂ ਮੋਬਾਈਲ ਨੰਬਰ ਦੇ ਨਾਲ ਜੁੜੀਆਂ, ਸੋ ਤੁਸੀਂ ਮੋਬਾਈਲ ਨੰਬਰ ਬਿਲਕੁਲ ਸਹੀ ਭਰਨਾ। ਸੋ ਜਿਵੇਂ ਹੀ ਲਾਸਟ ਦੇ ਵਿੱਚ ਆਹ ਸਕਰੀਨ ਜੋ ਬੁਕਿੰਗ ਹਿਸਟਰੀ ਤੁਹਾਡੀ ਆ ਜਾਏਗੀ, ਉਸ ਤੋਂ ਬਾਅਦ ਤੁਹਾਡੀ ਬੁਕਿੰਗ ਡਨ ਹੋ ਜਾਏਗੀ ਤੇ ਜਦੋਂ ਹੀ ਬੀਜ ਅਵੇਲੇਬਲ ਹੋਏਗਾ, ਕਈ ਵਾਰ ਨਾਲ ਦੀ ਨਾਲ ਬੀਜ ਦੇ ਦਿੰਦੇ ਨੇ, ਕਈ ਵਾਰ ਪਿਛਲੇ ਸਾਲ ਜੋ ਹਫਤੇ ਪੰਦਰਾਂ ਦਿਨਾਂ ਦਾ ਉਹਨਾਂ ਨੇ ਟਾਈਮ ਪਾਇਆ ਸੀ। ਸੋ ਆਹ ਬੁਕਿੰਗ ਕਰਵਾ ਕੇ ਤੁਸੀਂ ਜਦੋਂ ਤੁਹਾਡੀ ਵਾਰੀ ਆਉਂਦੀ ਆ ਉਸ ਦਿਨ ਤੁਸੀਂ ਕਰਨਾਲ ਬੀਜ ਲੈਣ ਜਾ ਸਕਦੇ ਹੋ। ਸੋ ਇਹ ਮੇਨ ਮੇਨ ਜਾਣਕਾਰੀ ਸੀ ਜੋ ਕਰਨਾਲ ਸੀਡ ਕਾਰਪੋਰੇਸ਼ਨ ਵੱਲੋਂ, ਜੋ Indian Institute of Wheat and Barley ਵੱਲੋਂ ਜੋ ਬੀਜ ਪ੍ਰੋਵਾਈਡ ਕਰਵਾਇਆ ਜਾ ਰਿਹਾ। ਪਹਿਲੇ ਰਜਿਸਟ੍ਰੇਸ਼ਨ ਕਰਕੇ ਫਿਰ ਤੁਸੀਂ ਬੀਜ ਪ੍ਰਾਪਤ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਇਹਦੇ ਰਿਲੇਟਡ ਤੁਹਾਡੇ ਹੋਰ ਵੀ ਸਵਾਲ ਨੇ, ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਕੋਈ ਫੋਰਮ ਭਰਨ ਦੇ ਵਿੱਚ ਦਿੱਕਤ ਆਵੇ ਤਾਂ ਵੀ ਪੁੱਛ ਸਕਦੇ ਹੋ। ਪੋਰਟਲ ਅੱਜ ਬਾਰਾਂ ਵਜੇ ਖੁੱਲ੍ਹੇਗਾ ਤੇ ਉਸ ਤੋਂ ਬਾਅਦ ਤੁਸੀਂ ਬੀਜ ਪ੍ਰਾਪਤ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।